ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਮੇਰੀ ਇਸ ਵੀਡੀਓ ਨੂੰ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿੰਨੀ ਵੀ ਸ਼ੇਅਰ ਕੀਤੀ ਜਾਂਦੀ ਆ ਸਭ ਤੋਂ ਵੱਧ ਸ਼ੇਅਰ ਕਰਨੀ ਆ। ਕੋਈ ਮੈਂ ਤੁਹਾਡੇ ਕੋਲ ਲਾਈਕ ਨਹੀਂ ਮੰਗਦਾ, ਕੋਈ ਕਮੈਂਟ ਨਹੀਂ ਮੰਗਦਾ। ਸੋ ਇਹ ਵੀਡੀਓ ਜਿਹੜੀ ਆ ਬਹੁਤ ਹੀ ਮਹੱਤਵਪੂਰਨ ਵੀਡੀਓ ਆ, ਕਿਉਂਕਿ ਪਿੰਡ ਬੱਲੜਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕ ਆ ਵੀਰ, ਅਮਰੀਕਾ ਦੇ ਵਿੱਚ ਕੰਮ ਕਰਦਾ ਨਿਊਯਾਰਕ ਦੇ ਵਿੱਚ, ਤੇ ਉਹਦੀ Missing ਦੀ ਕੋਈ ਪ੍ਰੋਬਲਮ ਸੀਗੀ ਕਾਫੀ ਦਿਨ ਤੋਂ, ਦਸ ਦਿਨ ਤੋਂ Missing ਆ ਵੀਰ। ਸੋ ਉਹ ਵੀਰ ਮਿਲਦਾ ਨਹੀਂ ਪਿਆ ਕਿਤੇ ਵੀ, ਉਸ ਦੀ ਰਿਪੋਰਟ ਜਿਹੜੀ ਆ ਮਤਲਬ ਅਮਰੀਕਾ ਦੇ ਵਿੱਚ ਦਰਜ ਹੋ ਚੁੱਕੀ ਆ। ਸੋ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਪਿੱਛੇ। ਸੋ ਵੀਰ ਦੀ ਇੱਕ ਮਾਂ ਆ, ਅ, ਭੈਣ ਆ ਉਹਦੀ, ਉਹਦੀ ਘਰ ਦੀ ਆ, ਦੋ ਉਹਦੇ ਬੱਚੇ ਆ, ਤੇ ਦੋ ਸਾਲ ਤੋਂ ਵੀਰ ਮਤਲਬ ਕੰਮ ਕਰਨ ਲਈ ਅਮਰੀਕਾ ਗਿਆ ਸੀਗਾ। ਸੋ ਅਜੇ ਤੱਕ ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ, ਉਸ Missing ਆ ਵੀਰ ਦਸ ਦਿਨ ਤੋਂ, ਕੋਈ ਉਹਦੀ ਕਾਲ ਨਹੀਂ ਆ ਰਹੀ, ਕੋਈ ਮਤਲਬ ਉਹਦਾ ਕੁਝ ਪਤਾ ਨਹੀਂ ਲੱਗ ਰਿਹਾ। ਸੋ ਆਪਾਂ ਅੱਜ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਇੰਟਰਵਿਊ ਲੈਣੀ ਆ। ਸੋ ਇੰਟਰਵਿਊ ਦੀ ਜੋ ਅਗਲੀ ਕਾਰਵਾਈ ਆ ਉਹ ਲਖਵਿੰਦਰ ਭਾਜੀ ਕਰਨਗੇ। ਸੋ ਆਪਾਂ ਉਹਨਾਂ ਦੇ ਘਰ ਜਾ ਕੇ ਤੁਹਾਨੂੰ ਉਹਨਾਂ ਦੇ ਘਰ ਦੇ ਪਰਿਵਾਰ ਦੇ ਨਾਲ ਮਿਲਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਟਾਇਰਡ ਸੂਬੇਦਾਰ ਲਖਵਿੰਦਰ ਸਿੰਘ ਹੈ। ਮੇਰੇ ਕਜ਼ਨ ਸਰਦਾਰ ਬਲ- ਮਲਕੀਤ ਸਿੰਘ ਡਿੰਪਲ, ਜਿਹੜੇ ਅੱਜ ਤੋਂ ਦੋ ਸਾਲ ਪਹਿਲੇ ਯੂ ਐਸ ਏ ਗਏ ਸੀ, ਉਹਨਾਂ ਨੂੰ ਦਸ ਦਿਨ ਹੋ ਗਏ ਆ, ਗਿਆਰ੍ਹਵਾਂ ਦਿਨ ਅੱਜ Missing ਹੋ ਗਏ ਅਤੇ ਪਤਾ ਨਹੀਂ ਲੱਗ ਰਿਹਾ ਕਿੱਥੇ ਚਲੇ ਗਏ ਆ, ਕੋਈ ਖਬਰ ਨਹੀਂ ਮਿਲ ਰਹੀ। ਘਰ ਦਾ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ। ਕਰਜ਼ਾ ਚੁੱਕ ਕੇ ਉਸ ਵੀਰ ਨੂੰ ਬਾਹਰ ਭੇਜਿਆ ਸੀ, ਮਤਲਬ ਉਹਦਾ ਹੀ ਸਹਾਰਾ ਹੈ। ਪਿੱਛੇ ਛੋਟੇ ਛੋਟੇ ਦੋ ਬੱਚੇ ਉਹਦੇ, ਲੜਕਾ ਇੱਕ ਲੜਕੀ, ਅਤੇ ਪਰਿਵਾਰ ਦਾ ਬਹੁਤ ਮੁਸ਼ਕਲ ਹੋ ਰਿਹਾ ਹੈ। ਕਮਾਈ ਵਾਸਤੇ ਗਿਆ ਸੀ, ਅੱਜ ਗਿਆਰਾਂ ਦਿਨ ਹੋ ਗਏ ਹੈ। ਮਤਲਬ ਸਾਰੇ ਪਾਸੇ ਅਮਰੀਕਾ 'ਚ ਖਬਰ ਫੈਲਾਈ ਹੈ, ਪਰ ਕਿਸੇ ਪਾਸੇ ਕੋਈ ਵੀ ਰਿਪੋਰਟ ਨਹੀਂ ਮਿਲੀ ਕਿ ਉਹ ਵੀਰ ਕਿੱਥੇ ਹੈ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਮੇਰਾ ਪਿੰਡ ਪੁਰਾਣਾ ਬੱਲੜਵਾਲ ਗੁਰਦਾਸਪੁਰ ਵਿੱਚ ਹੈ ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜਾ ਵੀਡੀਓ ਹੈ ਸਾਰੇ ਪਾਸੇ ਸ਼ੇਅਰ ਕਰੋ ਤਾਂ ਕਿ ਉਹ ਮੇਰਾ ਵੀਰ ਮਿਲ ਜਾਵੇ ਔਰ ਪਰਿਵਾਰ ਨੂੰ ਸੁੱਖ ਦਾ ਅਹਿਸਾਸ ਮਿਲੇ। ਪਰਿਵਾਰ ਬਹੁਤ ਹੀ ਫਿਕਰਾਂ ਵਿੱਚ ਹੈ, ਦਿਨ ਰਾਤ ਸੌਂਦਾ ਨਹੀਂ ਹੈ। ਸਾਰੇ ਪਰਿਵਾਰ ਨੂੰ ਤੁਸੀਂ ਦੇਖ ਸਕਦੇ ਹੋ, ਪੂਰਾ ਪਰਿਵਾਰ ਇਕੱਠਾ ਹੋਇਆ ਹੈ। ਉਹਦੇ ਮਤਲਬ ਕਿਸੇ ਪਾਸੋਂ ਉਡੀਕ ਕਰ ਰਿਹਾ ਵੀ ਕਿਸੇ ਪਾਸੋਂ ਕੋਈ ਫੋਨ ਆ ਜਾਏ, ਕਿਸੇ ਖੁਸ਼ਖਬਰੀ ਮਿਲ ਜਾਏ, ਪਰ ਅਜੇ ਤੱਕ ਕੋਈ ਵੀ ਕਿਸੇ ਪਾਸੇ ਕੋਈ ਵੀ ਰਿਪੋਰਟ ਨਹੀਂ ਮਿਲੀ ਹੈ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਪਰਿਵਾਰ ਵੱਲ ਦੇਖੋ ਜੋ ਵਿਚਾਰੇ ਮਤਲਬ ਦਿਨ ਰਾਤ ਦੀ ਉਡੀਕ ਕਰ ਰਿਹਾ, ਕਮਾਈ ਵਾਸਤੇ ਗਿਆ ਸੀ, ਉਹ ਇੱਕ ਜ਼ਰੀਆ ਹੈ, ਕਰਜ਼ਾ ਚੁੱਕ ਕੇ ਭੇਜਿਆ ਸੀ, ਜ਼ਮੀਨ ਜਿਹੜੀ ਹੈਗੀ ਉਹ ਵੀ ਵੇਚਤੀ ਹੈ, ਹੁਣ ਕੁਛ ਵੀ ਪੱਲੇ ਨਹੀਂ ਹੈ। ਅਤੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਜਿੱਥੇ ਮੇਰਾ ਵੀਡੀਓ ਜਾ ਰਿਹਾ ਪਲੀਜ਼ ਇਹਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਪਰਿਵਾਰ ਦਾ ਬੇਟਾ ਮਿਲ ਜਾਵੇ, ਇਸ ਭੈਣ ਦਾ ਘਰ ਵਾਲਾ ਮਿਲ ਜਾਵੇ। ਛੋਟੇ ਛੋਟੇ ਬੱਚੇ, ਇੱਕ ਲੜਕਾ ਇੱਕ ਲੜਕੀ ਹੈ, ਤੁਸੀਂ ਸਾਰੇ ਦੇਖ ਸਕਦੇ ਹੋ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਇਸ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਮੈਂ ਇਹਨਾਂ ਦੀ ਵਾਈਫ ਨਾਲ ਗੱਲ ਕਰਾ ਰਿਹਾ, ਤੁਸੀਂ ਦੇਖੋ।
ਮੈਂ ਕਰਮਜੀਤ ਕੌਰ, ਮੇਰੇ
ਉੱਚਾ ਬੋਲ।
ਉੱਚੀ ਬੋਲੋ।
ਮੈਂ ਕਰਮਜੀਤ ਕੌਰ, ਮੇਰੇ ਹਸਬੈਂਡ ਯੂ ਐਸ ਏ ਗਏ ਸੀ ਦੋ ਸਾਲ ਪਹਿਲਾਂ। ਉਹਨਾਂ ਨੇ ਮੈਨੂੰ ਲਾਸਟ ਗੱਲ ਬਾਈ ਤਰੀਕ ਹੋਈ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਮਾਲਕ ਨੇ ਪੈਸੇ ਦਿੱਤੇ ਆ, ਮੈਂ ਗੱਡੀ ਲੈਣ ਜਾਣਾ ਹੈ। ਉਸ ਤੋਂ ਬਾਅਦ ਮੇਰੀ ਕੋਈ ਉਹਨਾਂ ਨਾਲ ਗੱਲ ਨਹੀਂ ਹੋਈ। ਮੇਰੀ ਇਹੀ ਮੰਗ ਹੈ ਕਿ ਮੈਨੂੰ ਜਲਦ ਤੋਂ ਜਲਦ ਉਹਨਾਂ ਦਾ ਪਤਾ ਲੱਗੇ ਕਿ ਉਹ ਹੈ ਕਿੱਥੇ ਨੇ।
ਮਾਤਾ। ਬੋਲੋ ਬੋਲੋ, ਤੁਸੀਂ ਬੋਲੋ।
ਨਾ ਕਰਾ ਗੱਲ, ਨਾ ਗੱਲ ਕਰਾ, ਨਹੀਂ ਹੋਣੀ।
ਇਹ ਉਹਨਾਂ ਦੀ ਮਾਤਾ ਜੀ ਹੈ। ਦੇਖੋ, ਇਹਨਾਂ ਕੋਲ ਬੋਲਿਆ ਵੀ ਨਹੀਂ ਜਾ ਰਿਹਾ। ਪਲੀਜ਼ ਇਹਦਾ ਦੇਖੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰ, ਤਾਂ ਕਿ ਇਸ ਮਾਂ ਦਾ ਪੁੱਤ ਮਿਲ ਜਾਣ, ਇਸ ਇਸ ਧੀ ਦਾ ਬਾਪ ਡੈਡੀ ਮਿਲ ਜਾਏ, ਇਸ ਬੱਚੇ ਦਾ ਡੈਡੀ ਮਿਲ ਜਾਵੇ। ਬਹੁਤ ਬੜੇ ਬੇਸਬਰੀ ਨਾਲ ਵੀ ਵੇਟ ਕਰ ਰਹੇ। ਇਹ ਭੈਣ ਆ ਉਹਦੀ, ਇੱਕ ਭੈਣ ਉਹ ਬੈਠੀ ਹੈ, ਇਹਨਾਂ ਡੈਡੀ ਬੈਠੇ ਆ, ਦਾਦੀ ਬੈਠੀ ਹੈ, ਬੜੇ ਬੇਸਬਰੀ ਨਾਲ ਵੇਟ ਕਰ ਰਿਹਾ। ਪੂਰਾ ਪਰਿਵਾਰ ਇਕੱਠਾ ਹੋ ਕੇ ਵੇਟ ਕਰ ਰਿਹਾ। ਪਲੀਜ਼ ਸਾਰੇ ਜਗ੍ਹਾ ਇਹ ਖਬਰ ਫੈਲਾ ਦਿਓ ਤਾਂ ਕਿ ਉਸ ਪੁੱਤਰ ਦੀ ਸਾਰੇ ਪਤਾ ਲੱਗ ਸਕੇ ਕਿੱਥੇ ਹੈ। ਸਾਨੂੰ ਕੋਈ ਵੀ ਖਬਰ ਨਹੀਂ ਮਿਲੀ, ਇਹਨਾਂ ਕੋਲ ਗੱਲ ਨਹੀਂ ਹੋ ਰਹੀ ਕਿ ਮਤਲਬ ਅਸੀਂ ਕਿਸ ਤਰੀਕੇ ਨਾਲ ਗੱਲ ਕਰੀਏ। ਇੰਨਾ ਮਤਲਬ ਦੁੱਖ ਮਹਿਸੂਸ ਕਰ ਰਹੇ ਆ। ਤਾਂ ਕਿ ਸਾਰੇ ਮਿਹਰਬਾਨੀ ਹੋਊਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਸੋ ਹਾਂਜੀ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿ ਵੀਰ ਦਾ ਜਿਹੜਾ ਪਰਿਵਾਰ ਵਾ ਉਹਦਾ ਰੋ ਰੋ ਬਹੁਤ ਬੁਰਾ ਹਾਲ ਹੋ ਚੁੱਕਾ ਵਾ। ਸੋ ਵੀਰ ਦਾ ਕਿਤੇ ਵੀ ਕੁਝ ਅਜੇ ਪਤਾ ਨਹੀਂ ਲੱਗ ਰਿਹਾ, ਦਸ ਤੋਂ ਗਿਆਰਾਂ ਦਿਨ ਹੋ ਗਿਆ ਵੀਰ Missing ਆ। ਸੋ ਸਾਰੀ ਤੁਸੀਂ ਕਹਾਣੀ ਪਰਿਵਾਰ ਦੀ ਸੁਣੀ ਹੋਣੀ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡਾ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਅਸੀਂ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਉਸ ਮਾਂ ਦਾ ਪੁੱਤ ਜਿਹੜਾ ਮਿਲ ਸਕੇ। ਸੋ ਬੱਚਿਆਂ ਦਾ ਵੀ ਬਹੁਤ ਬੁਰਾ ਹਾਲ, ਉਹਦੀ ਘਰ ਦੀ ਦਾ ਵੀ ਬਹੁਤ ਬੁਰਾ ਹਾਲ ਆ। ਸੋ ਅਸੀਂ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸੋ ਅਸੀਂ ਵੀ ਕਿਸੇ ਪਰਿਵਾਰ ਦਾ ਹਿੱਸਾ ਆ, ਸੋ ਸਾਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਵਾ। ਸੋ ਉਹ ਵੀਰ ਨੂੰ ਲੱਭਣ ਦੇ ਵਿੱਚ ਅਸੀਂ ਵੱਧ ਤੋਂ ਵੱਧ ਮਦਦ ਕਰਨੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਆਪਣੇ ਗਰੁੱਪਾਂ ਦੇ ਵਿੱਚ, ਆਪਣੇ ਯਾਰਾਂ ਦੋਸਤਾਂ ਨਾਲ, ਜਿੰਨੇ ਵੀ ਮਿੱਤਰ ਫਰੈਂਡ ਸਰਕਲ ਆ, ਸਭ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ। ਸੋ ਮੇਰੀ ਇਹੀ ਬੇਨਤੀ ਆ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਸ ਆਪਾਂ ਤੁਹਾਡੇ ਕੋਲ ਕੋਈ ਲਾਈਕ ਨਹੀਂ ਮੰਗਦੇ, ਕੋਈ ਕਮੈਂਟ ਨਹੀਂ ਮੰਗਦੇ, ਆਪਾਂ ਬਸ ਸਿਰਫ ਇੱਕ ਮਾਂ ਦਾ ਜਿਹੜਾ ਪੁੱਤ ਆ ਆਪਾਂ ਲੱਭਣ ਦੇ ਵਿੱਚ ਕੋਸ਼ਿਸ਼ ਕਰਨੀ ਆ। ਸੋ ਮੇਰੀ ਇਹੀ ਬੇਨਤੀ ਆ ਸਾਰਿਆਂ ਨੂੰ। ਸੋ ਸਾਰਿਆਂ ਦਾ ਧੰਨਵਾਦ, ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।